ਮੇਰਾ ਇੱਕ ਸਿੱਖ ਵੀਰ ਸੀ, ਮੈਨੂੰ ਅਖੰਡ ਪਾਠ ਤੇ ਲੈ ਗਿਆ ਤੇ ਮੈਂ ਚਲਿਆ ਗਿਆ।
ਜੀ ਜੀ।
ਆਪਾਂ ਉੱਥੇ ਮਰਿਆਦਾ ਅਨੁਸਾਰ ਉੱਥੇ ਤਾਂ ਪੈਸਾ ਵੀ ਨਹੀਂ ਟੇਕਣਾ ਚਾਹੀਦਾ, ਤੁਹਾਨੂੰ ਪਤਾ ਨਾ ਕਿ ਆਪਾਂ ਪੈਸਾ ਵੀ ਨਹੀਂ ਟੇਕ ਸਕਦੇ, ਲਿਖਿਆ ਤਾਂ ਨਹੀਂ ਹੋਇਆ ਨਾ ਇੱਕ ਰੁਪਈਆ ਵੀ ਨਹੀਂ ਟੇਕ ਸਕਦੇ, ਆਪਣੀ ਮਰਿਆਦਾ ਗਈ। ਅਗਲਾ ਟਾਈਮ ਮੈਂ ਦਸ ਰੁਪਏ ਟੇਕ ਕੇ ਮੈਂ ਆਪਦਾ ਕਰਕੇ ਆ ਗਿਆ ਬਾਹਰ। ਤੇ ਨਾਲ ਦਾ ਦੋਸਤ ਕਹਿੰਦਾ ਯਾਰ ਖਾਨ, ਮੈਂ ਉਹਨੂੰ ਖਾਨ ਕਹਿੰਦੇ ਸੀ ਉਦੋਂ, ਇੱਥੋਂ ਦਾ ਫਿਰ sufi gujjar ਆ, ਕਹਿੰਦੇ ਉਹਨੂੰ ਮੱਥਾ ਨਹੀਂ ਟੇਕਿਆ।
ਜੀ। ਹੂੰ।
ਤੇ ਚਲੋ ਗੱਲ ਚੱਲਣ ਲੱਗ ਗਈ, ਮੈਂ ਵੀ ਕੋਲੇ ਆ ਗਿਆ। ਮੈਂ ਕਿਹਾ ਹਾਂ ਭਰਾ ਕੀ ਗੱਲ ਆ? ਕਹਿੰਦਾ ਇਹ ਮੱਥਾ ਕਿਉਂ ਨਹੀਂ ਟੇਕਿਆ? ਮੈਂ ਕਿਹਾ ਸਾਡੇ ਹਰਾਮ ਆ। ਰਿਸਪੈਕਟ ਸਾਰੇ ਧਰਮ ਦੀ ਆ, ਗੁਰੂ ਗ੍ਰੰਥ ਸਾਹਿਬ ਦੀ ਰਿਸਪੈਕਟ ਕਰਕੇ ਆਇਆ ਮੈਂ, ਉਹਨਾਂ ਅੱਗੇ ਦੁਆ ਕਰਕੇ ਆਇਆ, ਲੋਕਾਂ ਲਈ ਕਰਕੇ ਆਇਆ, ਪਰ ਆਹ ਚੱਕਰ ਨਹੀਂ ਹੈਗਾ ਕਿ ਮੈਂ ਰਿਸਪੈਕਟ ਉਹਨਾਂ ਨਿਰਾਦਰ ਕਰਕੇ ਆਇਆ।
ਹੂੰ
ਸਾਡੇ ਆਪਦੇ ਧਰਮ ਨੂੰ ਅੱਗੇ ਮੱਥਾ ਟੇਕਣਾ ਹਰਾਮ ਆ। ਤੁਸੀਂ ਟੇਕ ਰਹੇ ਹੋ, ਤੁਹਾਡੇ ਗੁਰੂਆਂ ਨੇ ਕਿਹਾ, ਤੁਹਾਡੇ ਧਰਮ 'ਚ ਲਿਖਿਆ, ਮੈਂ ਤੁਹਾਨੂੰ ਹਰਾਮ ਨਹੀਂ ਕਹਿ ਰਿਹਾ, ਤੁਹਾਡੀ ਸ਼ਰਧਾ ਕਿ ਤੁਹਾਨੂੰ ਧਰਮ ਮਿਲਿਆ, ਤੁਸੀਂ ਮੰਨੋ।
ਹੂੰ।
ਮੈਂ ਕਿਹਾ ਤੂੰ ਮਸਜਿਦ 'ਚ ਜਾਏਂਗਾ ਨਮਾਜ਼ ਪੜ੍ਹਨ? ਕਹਿੰਦਾ ਪੜ੍ਹ ਲੂੰਗਾ। ਮੈਂ ਕਿਹਾ ਪੀਰਾਂ ਤੇ ਦਰਗਾਹਾਂ ਤੇ ਮੱਥਾ ਟੇਕਣਾ? ਟੇਕ ਲੂੰਗਾ। ਮੈਂ ਕਿਹਾ ਫਿਰ ਤੂੰ ਇੱਕ ਗੁਰੂ ਦਾ ਵੀ ਨਹੀਂ ਹੈਗਾ,
ਹੂੰ।
ਤੂੰ ਆਪਣੇ ਆਪ ਨੂੰ ਜਿਤਾਉਣ ਲਈ ਮੇਰੀ ਹਾਂ ਨੂੰ ਨਾ ਨੂੰ ਹਾਂ ਕਰੀ ਜਾਂਦਾ ਗਾ ਵੀ ਹਾਂ ਮੈਂ ਕੱਚ ਕਰ ਲੂੰਗਾ। ਮੈਂ ਕਿਹਾ ਤੂੰ ਇੱਕ ਗੁਰੂ ਦਾ ਵੀ ਨਹੀਂ ਹੈਗਾ, ਕਿਹੜੀਆਂ ਗੱਲਾਂ ਕਰ ਰਿਹਾ? ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਵਿੱਚ ਦੇਖ ਕੀ ਲਿਖਿਆ ਕਿ ਇੱਕ ਗੁਰੂ ਨੂੰ ਮੰਨਣਾ, ਇੱਕ ਰੱਬ, ਇੱਕ ਵਾਹਿਗੁਰੂ ਨੂੰ ਮੰਨਣਾ। ਮੈਂ ਕਿਹਾ ਤੂੰ ਕਿਹੜੀਆਂ ਗੱਲਾਂ ਕਰ ਰਿਹਾ? ਮੈਂ ਤਾਂ ਮੰਨ ਰਿਹਾ, ਮੈਂ ਰਿਸਪੈਕਟ ਕਰ ਰਿਹਾ, ਨਿਰਾਦਰ ਕਰਨਾ ਵੀ ਗੁਨਾਹ ਹੈਗਾ। ਜੇ ਤੁਸੀਂ ਆਪਣੇ ਧਰਮ ਤੇ ਕੱਟੜ ਹੋ, ਦੂਜੇ ਧਰਮ ਦੇ ਨਿਰਾਦਰ ਕਰੋ, ਉਹ ਵੀ ਬਹੁਤ ਵੱਡਾ ਗੁਨਾਹ, ਨਹੀਂ ਕਰ ਸਕਦੇ।
ਹੂੰ
ਸਿੰਪਲ ਜਿਹੀ ਥਿਊਰੀ ਹੈ, ਰਿਸਪੈਕਟ ਦਿਓ, ਰਿਸਪੈਕਟ ਲਿਓ। ਅਗਲਾ ਨਹੀਂ ਰਿਸਪੈਕਟ ਦੇ ਰਿਹਾ, ਤੁਸੀਂ ਤਾਂ ਵੀ ਕਰੋ, ਚਾਹੇ ਉਹ ਕਿਸੇ ਵੀ ਧਰਮ ਦਾ।
ਹੂੰ।
ਇੰਨੀ ਕੁ ਗੱਲ ਆ। ਅਗਲੇ 'ਚ ਸ਼ੈਤਾਨ ਜ਼ਿਆਦਾ ਪ੍ਰਭਾਵ ਹੋ ਗਿਆ ਹੋਣਾ, ਤੁਸੀਂ ਤਾਂ ਕੂਲ ਰਹੋ, ਕੋਈ ਗੱਲ ਨਹੀਂ।
ਉਹੀ ਨਾ, ਲੋਕ ਧਰਮ ਮੰਨਦੇ ਨੇ ਜਿਹੜੇ ਮਸੀਤਾਂ ਦੇ ਜਾਂ ਜਿਹੜੇ ਡੇਰੇ ਬਣੇ ਹੋਏ ਆ, ਫਿਰ ਤੁਸੀਂ ਡੇਰਿਆਂ ਦੀ ਰਿਸਪੈਕਟ ਕਿਉਂ ਨਹੀਂ ਕਰ ਰਹੇ?
ਰਿਸਪੈਕਟ ਕਰਦਾ, ਡੇਰਿਆਂ ਦੀ ਨਹੀਂ ਕਰਦਾ। ਜੇ ਉਸ ਕਬਰ ਵਿੱਚ ਕੋਈ ਇੱਦਾਂ ਦੀ ਆਤਮਾ ਜਾਂ ਕੁਛ ਵੀ ਹੈ ਜੋ ਰੱਬ ਨੂੰ ਮੰਨਦੀ ਹੋਵੇ, ਰੱਬ ਤੋਂ ਖੁਸ਼ ਹੋਇਆ ਹੋਵੇ, ਮੈਂ ਉਹਦੀ ਰਿਸਪੈਕਟ ਕਰਦਾ।
ਹੂੰ ਹੂੰ।
ਜੋ ਲੋਕਾਂ ਨੇ ਉਹ ਮੰਡੀ ਬਣਾ ਲਈ ਆ, ਉਹ ਧੰਦਾ ਬਣਾ ਲਿਆ, ਮੈਂ ਉਹਦੀ ਰਿਸਪੈਕਟ ਨਹੀਂ ਕਰਦਾ ਨਾ। ਲੋਕ ਪੈਸਾ ਚੜਾਉਂਦੇ ਆ, ਚੁੰਨੀਆਂ ਚੜਾਉਂਦੇ ਆ, ਲੰਗਰ ਲਾਉਂਦੇ ਆ, ਉੱਥੇ ਆ ਕੇ ਅਖਾੜੇ ਲੱਗਦੇ ਆ, ਹੈ ਨਾ? ਕੀ ਚੱਲ ਰਿਹਾ ਹੈ, ਕੀ ਆ? ਉਹ ਇਨਸਾਨ ਅੱਗੇ ਦੁਆ ਕਰੋ ਤੁਸੀਂ, ਉਸ ਲਈ ਦੁਆ ਕਰੋ।
ਜੇ ਲੋਕਾਂ ਦੀਆਂ ਮੰਨ ਲਓ ਉੱਥੋਂ ਮੁਰਾਦਾਂ ਪੂਰੀਆਂ ਹੋ ਰਹੀਆਂ।
ਭਾਜੀ ਮੁਰਾਦਾਂ ਹਰ ਜਗ੍ਹਾ ਤੋਂ ਪੂਰੀ ਹੁੰਦੀਆਂ। ਜੇ ਤੁਸੀਂ ਹੱਥ 'ਚ ਇੱਕ ਪੱਥਰ ਰੱਖ ਕੇ ਤੁਸੀਂ ਡੇਢ ਮਹੀਨਾ ਘਰ 'ਚ ਬਹਿ ਕੇ ਮੰਗੋਗੇ, ਤੁਹਾਨੂੰ ਨਹੀਂ ਮਿਲੂਗਾ। ਜੇ ਤੁਸੀਂ ਹੱਥ 'ਚ ਪੱਥਰ ਰੱਖ ਕੇ ਸਵੇਰੇ ਉੱਠ ਕੇ ਆਪਣੇ ਉਸ ਪੁਆਇੰਟ ਨੂੰ ਸਮਝ ਕੇ ਸੋਚ ਕੇ ਮੰਗੋਗੇ ਤੇ ਪੱਥਰ ਰੱਖ ਕੇ ਚਲੇ ਜਾਓਗੇ ਕੰਮ ਲਈ, ਤੁਹਾਨੂੰ ਕੰਮ ਮਿਲੂਗਾ। ਕਿ ਤੁਸੀਂ ਉਹ ਪੱਥਰ ਨੂੰ ਰੱਬ ਮੰਨ ਲਓਗੇ? ਨਹੀਂ ਮੰਨ ਸਕਦੇ ਨਾ। ਧਾਗੇ ਵਿੱਚ ਵੀ ਇੱਦਾਂ ਆਸਥਾ ਜੁੜੀ ਹੁੰਦੀ ਹੈ ਕਈਆਂ ਦੀ ਤਾਂ। ਅਗਲੇ ਨੇ ਧਾਗਾ ਵਾਲਿਆ ਵਧੀਆ ਕੰਮ ਹੋਣ ਲੱਗ ਗਿਆ, ਧਾਗਾ ਲਾਤਾ ਨਹੀਂ ਹੋ ਗਿਆ। ਤੁਸੀਂ ਧਾਗਾ ਲਾ ਕੇ ਵੀ ਕੰਮ ਕਰਕੇ ਦਿਖਾਓ ਨਾ, ਮੁਸੀਬਤਾਂ ਆਉਂਦੀਆਂ ਰਹਿਣਗੀਆਂ। ਜਿਸਮ ਸਾਡਾ ਨਿੱਲ ਆ, ਇਹਦੇ ਉੱਤੇ ਕੋਈ ਪਹਿਰਾਵਾ ਕੋਈ ਜ਼ਰੂਰਤ ਨਹੀਂ ਹੈਗੀ।
ਹੂੰ
ਤੁਸੀਂ ਇੱਕ ਇਨਸਾਨ ਵਧੀਆ ਨੇ। ਜੇ ਹੁਣ ਮੈਂ ਟੋਪੀ ਪਾਈ ਹੁੰਦੀ ਬਹੁਤ ਵਧੀਆ ਲੱਗਣਾ ਸੀ, ਪਰ ਮੇਰੇ ਇੱਕ ਕਰੈਕਟਰ ਆ, ਮੈਂ ਜੇ ਇੱਦਾਂ ਚਾਹੁੰਦਾ, ਮੈਂ ਦਿਖਾਵਾ ਨਹੀਂ ਕਰਨਾ ਚਾਹੁੰਦਾ ਕਿ ਮੈਂ ਟੋਪੀ ਪਾ ਕੇ ਵਧੀਆ ਮੁਸਲਿਮ ਬਣ ਕੇ ਆਇਆ ਤੇ ਮੈਂ ਗੱਲਾਂ ਉਹ ਕਰਾਂ। ਨਹੀਂ, ਕਿਤੇ ਨਾ ਕਿਤੇ ਸ਼ੈਤਾਨ ਮੇਰੇ 'ਤੇ ਵੀ ਹਾਵੀ ਆ।
ਕਈ ਗੱਲਾਂ 'ਚ ਮੈਂ ਵੀ ਗਲਤ ਹੋ ਸਕਦਾ, ਮੈਂ ਆਪਣੇ ਆਪ ਨੂੰ ਸਹੀ ਥੋੜ੍ਹੀ ਕਹਿ ਰਿਹਾ, ਪਰ ਜੋ ਗਲਤ ਆ, ਗਲਤ ਨੂੰ ਗਲਤ ਬੋਲਣਾ ਵਾਲਿਆਂ ਲਈ ਅਸੀਂ ਖੜ੍ਹੇ ਹਾਂ ਕਿ ਹਾਂ ਗਲਤ ਸਹੀ ਆ।
ਹੂੰ।
ਕੁੜੀਆਂ ਕੱਪੜੇ ਲਾਹੀ ਜਾਂਦੀਆਂ, ਇੰਡਸਟਰੀ ਦੀਆਂ ਗੱਲ ਆ, ਮੈਂ ਤੁਹਾਨੂੰ ਦੱਸਦਾ, ਪੋਡਕਾਸਟ ਮੈਂ ਕਾਫੀ ਦੇਖਦਾ, ਅੱਜ ਕੱਲ੍ਹ ਜੋ ਕੰਟਰੋਵਰਸੀ ਚੱਲਦੀ ਆ, ਮੈਂ ਆਪਦੇ ਪੁਆਇੰਟ ਆਫ View ਤੋਂ ਦੱਸ ਦਾਂਗਾ।
ਜੀ। ਹੂੰ। ਜੀ।
ਇੱਕ ਕੁੜੀ ਆਈ ਸੀ ਜਿਹਨੇ, ਤੁਸੀਂ ਵੀ ਸੁਣਿਆ ਹੋਵੇਗਾ ਕਿ ਕਿਸੇ ਪ੍ਰੋਡਿਊਸਰ ਨੂੰ ਕਿਹਾ ਸੀ ਕਿ ਮੈਨੂੰ ਇੱਦਾਂ ਕੰਮ ਸੀ, ਪੱਚੀ ਦਿਨ ਸਾਡੇ ਨਾਲ ਸੌਣਾ ਪਊਗਾ ਕੰਪਰੋਮਾਈਜ਼ ਲਈ ਵੈਬ ਸੀਰੀਜ਼ 'ਚ। ਮੈਂ ਵੀਡੀਓ ਪਾਈ ਸੀ, ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਤੈਨੂੰ ਇੱਕ ਆਡੀਸ਼ਨ ਭੇਜਦਾ, ਹਾਲਾਂਕਿ ਵੀਹ ਮਿੰਟ 'ਚ ਇੱਕ ਅੱਛਾ ਆਰਟਿਸਟ ਆਡੀਸ਼ਨ ਬਣਾ ਕੇ ਦੇ ਦਿੰਦਾ। ਮੈਂ ਕਿਹਾ ਤੈਨੂੰ ਮੈਂ ਪੰਜ ਦਿਨ ਦਿੰਦਾ, ਰਿਪਲਾਈ ਰਿਪਲੂਈ ਕੋਈ ਨਹੀਂ ਆਇਆ।
ਹੂੰ।
ਤੁਸੀਂ ਚੰਗੇ ਆਰਟਿਸਟ ਹੋ ਨਾ, ਜੇ ਅਗਲਾ ਤੁਹਾਨੂੰ ਕੰਪਰੋਮਾਈਜ਼ ਲਈ ਕਹਿ ਰਿਹਾ ਮਨਾ ਕਰ ਦਿਓ, ਪਰ ਇੰਨੀ ਗੱਲ ਆ ਤੁਸੀਂ ਪਿੱਛੇ ਨਹੀਂ ਹਟ ਸਕਦੇ, ਤੁਹਾਨੂੰ ਕੰਮ ਜ਼ਰੂਰ ਮਿਲੇਗਾ।
ਹੂੰ। ਹੂੰ।
ਇੱਕ ਗਲਤ ਹੋ ਸਕਦਾ, ਦੋ ਗਲਤ ਹੋ ਸਕਦਾ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ।
ਹੂੰ।
ਤੇ ਕਿਹੜਾ ਪ੍ਰੋਫੈਸ਼ਨ ਐਸਾ ਨਹੀਂ ਹੈਗਾ ਜਿਹਦੇ ਵਿੱਚ ਗੰਦ ਨਹੀਂ ਹੈਗਾ? ਵੱਡੀ ਵੱਡੀ ਜਿਹੜੇ ਬਿਜ਼ਨਸਮੈਨ ਬਣੇ ਪਏ ਨੇ, ਸੈਕਟਰੀਆਂ ਬਣੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਹੈ ਕੀ ਚੱਲ ਰਿਹਾ ਅੱਜ ਕੱਲ੍ਹ। ਤਾਂ ਸਾਡੇ ਦਰਗਾਹਾਂ 'ਤੇ, ਸਾਡੇ ਗੁਰੂ ਘਰਾਂ ਵਿੱਚ ਵੀ ਇੱਦਾਂ ਚੱਲਣ ਲੱਗ ਗਿਆ। ਲੋਕ ਸ਼ੈਤਾਨ ਕਿੱਥੋਂ ਤੱਕ ਹਾਵੀ ਹੋ ਗਿਆ। ਸੋਚ ਸਕਦੇ ਹਾਂ ਅਸੀਂ ਕਿ ਸਾਡੇ ਲੋਕਾਂ ਵਿੱਚ ਉਹ ਰੱਬ ਵਾਲਾ ਡਰ ਰਿਹਾ ਹੀ ਨਹੀਂ। ਕੁੜੀਆਂ ਨੂੰ ਜੇ ਕਹਿ ਦਈਏ ਸਿਰ 'ਤੇ ਚੁੰਨੀ ਲੈ ਲਓ, ਉਹਨਾਂ ਨੂੰ ਭਾਰੀ ਲੱਗਦੀ ਹੈ। ਪੈਸਾ, ਨਾਮ, ਸ਼ੋਹਰਤ, ਹਰ ਚੀਜ਼ ਉਹਨਾਂ ਨੂੰ ਉਹ ਚੁੰਨੀ ਭਾਰੀ ਲੱਗਦੀ ਉਹਨਾਂ ਅੱਗੇ। ਕਿ ਜਿਸਮ ਨੂੰ ਢੱਕਣਾ ਕੋਈ ਗੁਨਾਹ ਹੈਗਾ? ਜੇ ਮੈਂ ਤੁਹਾਨੂੰ ਕਹਾਂ ਤੁਹਾਡਾ ਵਿਆਹ ਹੋ ਗਿਆ, ਤੁਸੀਂ ਕਿੱਦਾਂ ਦੀ ਘਰਵਾਲੀ ਚਾਹੋਗੇ, ਛੋਟੇ ਕੱਪੜਿਆਂ ਵਾਲੀ ਜਾਂ ਤੁਹਾਡੀ ਮੰਨਣ ਵਾਲੀ?
ਨਹੀਂ, ਹਲੇ ਨਹੀਂ।
ਜੇ ਤੁਸੀਂ ਸਿਰ 'ਤੇ ਚੁੰਨੀ ਕਹੋਗੇ ਸਿਰ 'ਤੇ ਚੁੰਨੀ ਰੱਖੇ ਕਿ ਮਨਾ ਕਰਨ ਵਾਲੀ? ਕੀ ਤੁਹਾਡੀ ਕੀ ਸੋਚ ਹੈ?
ਜਿਹਦੇ ਨਾਲ ਅੰਡਰਸਟੈਂਡਿੰਗ ਸੋਚ ਮਿਲਦੀ ਹੋਵੇ ਓਬਵੀਅਸਲੀ।
ਹਾਂ, ਜੇ ਤੁਸੀਂ ਉਹਨਾਂ ਨੂੰ ਕਹੋਗੇ ਵੀ ਸਾਡੇ ਘਰੇ ਜਾਣਾ ਗਾ, ਸਿਰ 'ਤੇ ਚੁੰਨੀ ਰੱਖ ਲਿਓ, ਨਾ ਰੱਖੇ ਫਿਰ ਹਮਸਫਰ ਚਾਹੋਗੇ ਇੱਦਾਂ ਦਾ? ਅੰਡਰਸਟੈਂਡਿੰਗ ਹੁੰਦੀ ਆ, ਮੇਲ ਮਿਲਾਪ ਨਾਲ। ਜਿੱਦਾਂ ਤੁਸੀਂ ਹੋਵੋਗੇ ਉੱਦਾਂ ਤੁਹਾਨੂੰ ਮਿਲਣਾ ਗਾ। ਕੰਜਰਾਂ ਨੂੰ ਕੰਜਰ ਟੱਕਰਨੇ ਆ।
ਹੂੰ।